ਸਰਪੰਚ ਸਾਹਿਬ ਖੜੇ ਹੋ ਕੇ। ਭਾਈ ਜੀ, ਮਾੜਾ ਪਿੱਛੇ ਹੋਇਓ।
ਆਰਾਮ ਨਾਲ, ਆਰਾਮ ਨਾਲ।
ਸਰਪੰਚ ਸਾਹਿਬ, ਦੇਖਿਓ ਇੱਧਰ।
ਸਰ, ਨਿਕਲ ਜਾਂਦਾ ਐਮਐਲਏ ਸਾਹਿਬ।
ਆਓ ਐਮਐਲਏ।
ਐਮਐਲਏ ਸਾਹਿਬ।
ਆ ਲਾ ਆ ਲਓ ਜੀ।
ਭਾਈ ਸਾਹਿਬ ਖੜੇ ਨਾਲ, ਇੱਧਰ ਦੇਖਿਓ।
ਭਾਈ, ਪਿੱਛੇ ਹੋ ਤੁਸੀਂ।
ਪਿੱਛੇ ਹੋ ਜਾ ਯਾਰ, ਪਿੱਛੇ ਹੋ ਜਾ।
ਮਾਨਵ ਲਈ ਮਾਨਵ।
ਥੱਲੇ ਕਰੋ ਜੀ, ਥੱਲੇ ਕਰੋ, ਕੈਮਰਾ ਥੱਲੇ ਕਰੋ।
ਚਲੋ ਸਰ, ਚਲੋ।
ਚਲੋ
ਚਲੋ ਵੀ, ਚਲੋ ਚਲੋ।
ਆਜੋ ਜੀ, ਆਜੋ।
ਧੱਕਾ ਨਾ ਮਾਰਿਓ, ਸਿਆਣੇ ਆਦਮੀ ਅਸੀਂ।
ਬਹੁਤ ਕੰਮ
ਇੱਥੇ ਨੇੜੇ ਹੀ ਆ, ਨੇੜੇ ਹੀ ਆ ਉਹ ਜਿੱਥੇ ਬੰਦੇ ਖੜੇ।
ਜਿਨ੍ਹਾਂ ਨੇ ਸੜਕ ਬਣਾਈ ਹੈਗੀ ਹੈ, ਉਹ ਇੱਥੇ ਮੌਜੂਦ ਨੇ ਔਰ ਇੰਜੀਨੀਅਰ ਇੱਥੇ ਮੌਜੂਦ ਨੇ, ਜਿਹੜੇ ਇੰਜੀਨੀਅਰਸ ਇਹਨਾਂ ਸੜਕਾਂ ਦਾ ਨਿਰੀਖਣ ਕਰਦੇ ਨੇ, ਜੋ ਪੈਮਾਨਾ ਹੁੰਦਾ ਸੜਕ ਦਾ, ਉਸ ਨੂੰ ਚੈੱਕ ਕਰਦੇ ਨੇ। ਸੋ ਹਰ ਇੱਕ ਚੀਜ਼ ਜਿਹੜੀ ਦੇਖ ਸਕਦੇ ਹੋ, ਇੱਥੇ ਪੂਰਾ ਅਮਲਾ ਜਿਹੜਾ ਇੱਥੇ ਮੌਜੂਦ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ, ਤੁਸੀਂ ਦੇਖ ਸਕਦੇ ਹੋ, ਆਪਣੀ ਗੱਡੀ ਚੋਂ ਉਤਰ ਰਹੇ ਨੇ ਔਰ ਖੁਦ ਹਰ ਇੱਕ ਚੀਜ਼ ਜਿਹੜੀ ਹੈ ਉਹ ਚੈੱਕ ਕਰਦੇ ਹੋਏ ਨਜ਼ਰ ਆਉਣਗੇ ਇੱਥੇ। ਤਰੀਕੇ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਥੇ ਪਹੁੰਚ ਗਏ ਹੋਏ ਨੇ ਔਰ ਪੂਰਨ ਤੌਰ ਤੇ ਉੱਤੇ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਣੀ ਹੈਗੀ ਹੈ।
ਕਿੱਥੇ ਕਰਨਾ?
ਜਿਹੜੀਆਂ ਨੇ ਦੇਖ ਸਕਦੇ ਹੋ ਕਿ ਨਿਰੀਖਣ ਜਿਹੜਾ ਹੈ ਉਹ ਖੁਦ ਕਰਨ ਇੱਥੇ ਪਹੁੰਚੇ ਨੇ। ਹਾਲਾਂਕਿ ਇੱਕ ਫਲਾਈਂਗ ਟੀਮ ਵੀ ਜਿਹੜੀ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਣਾਈ ਗਈ ਸੀ, ਪਰ ਖੁਦ ਵੀ ਜਿਹੜਾ ਹੈ ਉਹ ਗਰਾਊਂਡ ਦੇ ਉੱਤੇ ਉਤਰ ਕੇ
ਕਿੱਥੋਂ ਕਰਨਾ?
ਮੁੱਖ ਮੰਤਰੀ ਲਗਾਤਾਰ ਸੜਕਾਂ ਦਾ ਨਿਰੀਖਣ ਕਰਵਾਇਆ ਜਾ ਰਿਹਾ ਹੈ। ਤਾਂ ਦੱਸ ਦਈਏ, ਇੱਕ ਹੋਰ ਸੜਕ ਦਾ ਨਿਰੀਖਣ ਕਰਨ ਦੇ ਲਈ ਮੁੱਖ ਮੰਤਰੀ ਰਾਹ ਦੇ ਵਿੱਚ ਰੁਕੇ ਨੇ।
ਕਿੱਥੇ ਕਰਨਾ?
ਤਾਂ ਅੱਜ ਪਟਿਆਲਾ ਸਰਹਿੰਦ ਰੋਡ ਦੇ ਉੱਤੇ ਸੜਕਾਂ ਦਾ ਨਿਰੀਖਣ ਜਾਰੀ ਹੈ। ਤਾਂ ਲਗਾਤਾਰ ਹੁਣ ਸੜਕਾਂ
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਵੇਟ ਜਿਹੜਾ ਚੈੱਕ ਕੀਤਾ ਜਾਣਾ ਹੈਗਾ ਤੇ ਹਰ ਇੱਕ ਚੀਜ਼ ਜਿਹੜੀ ਹੈ ਉਹ ਇੱਥੇ ਚੈੱਕ ਕੀਤਾ ਜਾਣਾ ਹੈ।
ਜਿੱਥੇ ਕਰਦੇ ਸਾਰੇ ਆ ਜਾਓ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਰੇ ਮਾਈਕ।
ਬਾਈ, ਸਹੀ ਰੱਖਿਓ, ਸਹੀ ਸਹੀ।
CM ਸਾਹਿਬ, ਤੁਸੀਂ ਅੱਜ ਖੁਦ ਨਿਰੀਖਣ ਕਰਨ ਪਹੁੰਚੇ ਹੋ।
ਨਹੀਂ ਤਾਂ ਉੱਪਰ ਕਰ ਯਾਰ, ਥੋੜਾ ਉੱਪਰ ਕਰ।
ਉਹ ਯਾਰ ਤਾਰ ਛੱਡੀ।
ਆ ਜਾਓ।
ਇਹ ਲਾਈਨ।
ਅੱਜ
ਤੁਸੀਂ ਤਾਂ 1 ਟੂ 1 ਵੀ ਕਰ ਰਹੇ ਹੋ।
ਸਰ, ਲਿਵਿੰਗ ਇੰਡੀਆ।
ਪਟਿਆਲਾ ਜ਼ਿਲ੍ਹੇ ਦੇ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੌਰੇ ਤੇ ਹਾਂ। ਅਚਾਨਕ ਆਏ ਹਾਂ, ਕੋਈ ਛਾਪੇ ਮਾਰਨ ਨਹੀਂ ਆਏ, ਕੋਈ ਕਮੀਆਂ ਕੱਢਣ ਨਹੀਂ ਆਏ, ਸਿਰਫ ਇਹ ਦੇਖਣ ਆਏ ਹਾਂ ਕਿ ਜਿਹੜੀਆਂ ਸੜਕਾਂ ਦਾ ਨਿਰਮਾਣ ਜਿਹੜਾ ਹੈ, 43,000 ਕਿਲੋਮੀਟਰ ਸੜਕਾਂ ਦਾ ਜਿਹੜਾ ਬੀੜਾ ਚੁੱਕਿਆ, ਅਗਲੇ 4 ਮਹੀਨਿਆਂ ਦੇ ਵਿੱਚ, ਲਗਭਗ 4-5 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ, ਉਹਨਾਂ ਦੀ ਕੁਆਲਿਟੀ ਚੈੱਕ ਕਰਨ ਆਏ ਹਾਂ। ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ, ਜਾਂ ਫਿਰ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਣ ਆਏ ਹਾਂ ਕਿ ਕੋਈ ਹੋਰ ਸੜਕਾਂ ਜਿਹੜੀਆਂ, ਕੋਈ ਸੜਕ ਚੌੜੀ ਹੋਣ ਵਾਲੀ ਹੈ, ਕਿਸੇ ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲਦਾ ਹੈ, ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਕਿਸੇ ਦਾ ਫਰੰਟ ਸੜਕ ਚ ਆਉਂਦਾ ਜਾਂ ਨਹੀਂ। ਸੋ ਤਾਂ ਕਿ ਸਾਰਿਆਂ ਨੂੰ ਉਹਦਾ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਆਵਾਜਾਈ ਤੇ ਸਾਧਨ ਵੀ ਜਿਹੜੇ ਨੇ ਉਹ ਸਮੂਥਲੀ ਚੱਲਣ ਸਾਰੇ। ਸੋ ਦੋ ਤਿੰਨ ਸੜਕਾਂ ਦਾ ਮੁਆਇਨਾ ਕੀਤਾ ਤੇ ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ। ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ, ਇੱਕ ਜਿਹੜਾ ਲੋਹੇ ਦਾ ਇੱਕ ਸੰਚ ਹੈ, ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਗੱਡ ਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਹੈ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਤੋਲਿਆ ਜਾਂਦਾ ਉੱਥੇ, ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਇੰਨੇ ਕਿਲੋ ਚਾਹੀਦਾ ਇਹਦੇ ਵਿੱਚ ਮਟੀਰੀਅਲ, ਉਹ ਚੈੱਕ ਕੀਤਾ ਜਾਂਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿੰਨੀ ਬੱਸਾਂ ਦੇ ਪਰਮਿਟ ਆਮ ਨੌਜਵਾਨ ਮੁੰਡੇ ਕੁੜੀਆਂ ਲਈ ਅਸੀਂ ਜਾਰੀ ਕਰ ਰਹੇ ਹਾਂ, ਤੇ ਤਾਂ ਕਿ ਉਹ ਦੋ ਚਾਰ ਮੁੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨੇ ਬਣਾਉਣਾ ਪਰਮਿਟ ਲੈਣਾ ਹੈ, ਉਹ ਪਿੰਡਾਂ ਦੇ ਜਿਹੜੇ ਰੂਟ ਨੇ, ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨਾ, ਤੇ ਅਸੀਂ ਵਾਅਦਾ ਕੀਤਾ ਸੀ ਇਹ ਕਿ ਸਵੈ ਰੋਜ਼ਗਾਰ ਯੋਜਨਾ ਤਹਿਤ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ। ਸੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲਣੀਆਂ ਚਾਹੀਦੀਆਂ ਉਹਨਾਂ ਤੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਬੁਲਾਵਾਂਗੇ। ਮਿੰਨੀ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ਇਸ਼ੂ ਕਰ ਰਹੇ ਹਾਂ ਅਸੀਂ। ਤੇ ਕਿਉਂਕਿ ਪਿੰਡਾਂ ਦੇ ਵਿੱਚ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਰੋਡਵੇਜ਼ ਦੀਆਂ ਬੱਸਾਂ ਵੀ, ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ, ਘੋੜਾ ਮਾਰਕਾ ਚੱਲਦੀਆਂ ਹੁੰਦੀਆਂ ਸੀ, ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੇ, ਹਨਾ। ਹੁਣ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਪਦੇ ਸਾਧਨਾਂ ਤੇ ਜਾਂਦੇ ਆ। ਕਈ ਵਾਰੀ ਬੱਚੇ ਜਿਹੜੇ ਸਕੂਲਾਂ ਦੇ ਖਾਸ ਤੌਰ ਤੇ, ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਣਾ ਪੈਂਦਾ ਕੁੜੀਆਂ ਨੂੰ, ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸੇ ਤੋਂ, ਅਜਨਬੀ ਤੋਂ, ਜ਼ਮਾਨਾ ਖਰਾਬ ਹੈ। ਸੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਹਾਂ, ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਹੈ। ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਹੁੰਦਾ ਸੀ, 11 ਵਾਲੀ ਬੱਸ ਆ ਗਈ, ਹਾਂ, 3 ਵਾਲੀ ਬੱਸ ਆ ਗਈ, ਚਾਹ ਧਰ ਲਓ, ਉਹਦੇ ਹਾਰਨ ਤੇ ਚਾਹ ਧਰਦੇ ਸੀ ਜੀ। ਸੋ ਸਾਰੇ ਹੀ ਬੰਦ ਕਰਤਾ, ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ, ਵੱਡੇ ਰੂਟ ਸੀ, ਉਹ ਖੋਹ ਕੇ ਲੈ ਗਏ ਛੋਟਿਆਂ ਤੋਂ। 30-30 ਕਿਲੋਮੀਟਰ ਦੇ ਵਧਾ ਵਧਾ ਕੇ, ਵਧਾ ਵਧਾ ਕੇ ਅਬੋਹਰ ਤੋਂ ਪਠਾਨਕੋਟ ਤੱਕ ਲੈ ਗਏ ਜਿਹੜੇ ਸੂਟ। ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ, ਫਿਰ ਲੋਕਾਂ ਕੋਲ ਕੀ ਬਚੂਗਾ ਜੀ? ਸੋ ਬੱਸਾਂ ਵਾਲੇ ਮਾਮਲੇ 'ਚ ਵੀ, ਸੜਕਾਂ ਵਾਲੇ ਮਾਮਲੇ 'ਚ ਵੀ, ਪੁਲਾਂ ਵਾਲੇ ਮਾਮਲੇ 'ਚ ਵੀ। ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾ ਕੇ ਆਇਆ। ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ, ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੂਗਾ। ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ, ਉਹਨਾਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਏਜੰਟਾਂ ਦੇ ਧੱਕੇ ਚੜ੍ਹ ਕੇ ਜਾਣਾ ਪੈਂਦਾ। ਉੱਥੇ ਹੁਣ ਹਾਲਾਤ ਇੰਨੇ ਖਰਾਬ ਹੋ ਗਏ, ਉਹ ਉਧਰੋਂ ਕੱਢਣ ਲੱਗ ਗਏ, ਜਾਣਗੇ ਜਾਣਗੇ ਕਿੱਥੇ ਫਿਰ ਉਹ? ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ, ਇੱਥੇ ਉਹਨਾਂ ਨੂੰ ਕੰਮ ਮਿਲੇ, ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ, ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ। ਠੀਕ ਹੈ ਨਾ? ਫੈਕਟਰੀਆਂ ਲੱਗਣ ਇੱਥੇ ਆਲੇ ਦੁਆਲੇ ਸਾਰੇ ਕਿਤੇ।
ਤੁਸੀਂ ਇੱਕ ਠੇਕੇਦਾਰ ਨੂੰ ਵੀ ਨੋਟਿਸ ਜਾਰੀ ਕੀਤਾ ਜੀ, ਪਿੱਛੇ ਮਟੀਰੀਅਲ 'ਚ ਕੋਈ ਕਮੀ ਸੀ?
ਮਟੀਰੀਅਲ 'ਚ ਕਮੀ ਸੀ। 4 ਕਿਲੋ 700 ਗ੍ਰਾਮ ਚਾਹੀਦਾ ਸੀਗਾ, ਜਦ ਕਿ 4 ਕਿਲੋ ਦੇ ਨੇੜੇ ਤੇੜੇ ਸੀਗਾ। ਤੁਹਾਡੇ ਸਾਹਮਣੇ, ਤੁਹਾਡੇ ਕੈਮਰੇ 'ਚ ਆ। ਤੇ ਠੇਕੇਦਾਰ ਵੀ ਉੱਥੇ ਖੜਾ ਸੀਗਾ। ਸ਼ੋ ਕਾਜ਼ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਾਓ। ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ, ਕੋਈ ਅਫਸਰ ਹਿੱਸਾ ਮੰਗਦਾ ਸਾਨੂੰ ਦੱਸੋ। ਨਾ ਕੋਈ ਟੈਂਡਰ 'ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ। ਪਹਿਲਾਂ ਤਾਂ ਟੈਂਡਰਾਂ 'ਚ ਹੀ ਕਰ ਜਾਂਦੇ ਸੀ, ਤੂੰ ਪੰਜ ਪਾ ਦੇ, ਤੂੰ ਸੱਤ ਪਰਚੀਆਂ ਪਾ ਦੇ, ਤੇਰੀਆਂ ਨਿਕਲ ਆਉਣਗੀਆਂ, ਇੱਕ ਕਢਾ ਲਾਂਗੇ, ਇੱਕ ਲਗਾ ਲਾਂਗੇ। ਇਦਾਂ ਦਾ ਕੁਝ ਨਹੀਂ ਚੱਲਣਾ। ਲੋਕਾਂ ਦਾ ਪੈਸਾ ਲੋਕਾਂ ਦੇ ਲੱਗੂਗਾ। ਜੇ ਇਦਾਂ ਦੀ ਮਟੀਰੀਅਲ ਦੀ ਕੋਈ ਕਮੀ ਆ ਗਈ ਤਾਂ ਫਿਰ ਐਕਸ਼ਨ ਲੈਣਾ ਸਾਡਾ ਕੰਮ ਹੈ। ਬਲੈਕ ਲਿਸਟ ਵੀ ਕਰਾਂਗੇ, ਫਿਊਚਰ 'ਚ ਉਹ ਟੈਂਡਰ ਹੀ ਨਹੀਂ ਭਰ ਸਕਦਾ, ਠੀਕ ਹੈ ਨਾ? ਉਹ ਕੰਪਨੀ ਬਲੈਕ ਲਿਸਟ ਕਰ ਦਾਂਗੇ ਜਿਹੜੀ ਉਹਦੀ ਕੋਈ ਹੈਗੀ ਆ।
ਇੱਕ ਸਰ, ਜਿਹੜਾ ਇਹ ਰੁੜਕੀ ਪਿੰਡ ਆ ਜੀ, ਇਹ ਮੇਨ ਰੋਡ ਤੇ ਆ ਜੀ। ਜਿਹੜਾ ਇੱਥੇ ਦਾ ਸਰਪੰਚ ਆ ਜੀ, ਬਹੁਤ ਵਧੀਆ MLA ਸਾਹਿਬ ਦੀ ਅਗਵਾਈ 'ਚ ਕੰਮ ਕਰ ਰਿਹਾ, ਪਰ ਇੱਥੇ ਜਿਹੜਾ ਸਕੂਲ ਆ ਜੀ ਪਿੰਡ ਦਾ, ਪਿਛਲੇ 70 ਸਾਲ ਤੋਂ ਉਹ ਮਤਲਬ ਕਿ ਅਪਡੇਟ ਨਹੀਂ ਹੋਇਆ ਜੀ। 8ਵੀਂ ਤੱਕ ਇਹ ਸਕੂਲ ਆ ਜੀ ਉਹ।
ਕੱਲਾ ਸਕੂਲ ਨਹੀਂ ਜੀ, ਪਿਛਲੇ 70 ਸਾਲ ਤੋਂ ਪੰਜਾਬ ਹੀ ਅਪਡੇਟ ਨਹੀਂ ਹੋਇਆ ਜੀ।
ਹਾਂਜੀ ਹਾਂਜੀ। ਇਹ ਪਿੰਡ ਨੂੰ
ਕੱਲਾ ਸਕੂਲ ਨਹੀਂ ਜੀ, ਕੋਈ ਹਸਪਤਾਲ ਅਪਡੇਟ ਨਹੀਂ ਹੋਇਆ ਜੀ, ਹੈ ਜੀ, ਕੋਈ ਸੜਕ ਅਪਡੇਟ ਨਹੀਂ ਹੋਈ ਸੀ ਜੀ, ਕੋਈ ਨੌਕਰੀ ਅਪਡੇਟ ਨਹੀਂ ਹੋਈ ਜੀ, ਕੋਈ ਯੂਨੀਵਰਸਿਟੀ ਅਪਡੇਟ ਨਹੀਂ ਹੋਈ ਜੀ, ਕੋਈ ਕਾਲਜ ਅਪਡੇਟ ਨਹੀਂ ਹੋਇਆ ਜੀ, ਹੈ ਜੀ।
ਨਾ ਕੋਈ ਬਿਜਲੀ ਦਾ ਖੰਭਾ ਅਪਡੇਟ ਹੋਇਆ ਜੀ, ਨਾ ਗ੍ਰਿਡ ਅਪਡੇਟ ਹੋਇਆ ਜੀ। ਹੁਣ ਆ ਕੇ ਕਰਨ ਲੱਗੇ ਆ ਜੀ ਸਾਰੇ।
ਹਾਂਜੀ,
ਪਿਛਲੇ 3 ਸਾਲਾਂ 'ਚ ਕੀਤੇ ਨੇ। ਹੌਲੀ ਹੌਲੀ ਥੋੜਾ ਟਾਈਮ ਲੱਗ ਜਾਂਦਾ।
ਠੀਕ ਹੈ ਜੀ।
ਹੁਣ 70 ਸਾਲ ਪੁਰਾਣਾ ਤਾਣਾ ਉਲਝਾ ਕੇ ਮੈਂ ਤੁਹਾਨੂੰ ਫੜਾ ਦਾਂ, ਤੁਸੀਂ 3 ਸਾਲ 'ਚ ਸੁਲਝਾ ਦੋਗੇ?
ਨਹੀਂ ਜੀ।
ਟਾਈਮ ਤਾਂ ਲੱਗੂਗਾ ਨਾ।
ਹਾਂਜੀ,
ਪਰ ਹਾਂ, ਸਾਡੀ ਨੀਅਤ ਸਾਫ਼ ਹੈ, ਅਸੀਂ ਲੱਗੇ ਹੋਏ ਹਾਂ ਕੰਮ ਤੇ। ਤੇ ਆਹ ਸੜਕਾਂ ਚੈੱਕ ਕਰਨ ਦਾ ਨਹੀਂ ਤਾਂ ਬਣ ਗਈ ਸੜਕ, ਲੋਕਾਂ ਨੂੰ ਧੰਨਵਾਦ, ਸਰੋਪੇ ਪਵਾ ਕੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿ ਕੇ ਧੰਨਵਾਦ ਕਰਕੇ ਚਲੇ ਜਾਓ ਵੀ ਹਾਂ ਸੜਕ ਬਣਾਤੀ। 6 ਮਹੀਨੇ ਬਾਅਦ ਸੜਕ ਫੇਰ ਟੁੱਟ ਜੂਗੀ। 5 ਸਾਲ ਦਾ ਇਹਦੇ ਵਿੱਚ ਮੇਨਟੇਨੈਂਸ ਵੀ ਠੇਕੇਦਾਰ ਦੀ ਪਾਈ ਹੋਈ ਹੈ, ਉਸੇ ਨੂੰ ਕਰਨੀ ਪਊਗੀ।
ਠੀਕ ਹੈ ਜੀ।
ਉਹਨੂੰ ਠੇਕੇਦਾਰ ਨੂੰ ਕਹਿ ਤੂੰ ਪਹਿਲਾਂ ਹੀ ਇੰਨਾ ਵਧੀਆ ਮਟੀਰੀਅਲ ਪਾ ਦੇ ਵੀ ਟੋਆ ਪਵੇ ਹੀ ਨਾ, ਤੇ ਤੈਨੂੰ ਫਿਰ ਭਰਨਾ ਤਾਂ ਤੈਨੂੰ ਹੀ ਪਊਗਾ। ਫਿਰ ਟੋਆ ਜੇ ਪੈ ਗਿਆ ਤਾਂ ਭਰਨਾ ਤੈਨੂੰ ਪਊ।
ਬਿਲਕੁਲ।
ਇਨਵੈਸਟਮੈਂਟ ਦੀ ਬਹੁਤ ਚਰਚਾ ਹੈ ਜੀ।
CM ਸਾਹਿਬ,
ਜਿੱਥੇ ਕਹਿੰਦੇ ਜਾਪਾਨ ਤੋਂ ਇਨਵੈਸਟਮੈਂਟ ਹੋ ਰਹੀ ਹੈ, ਉੱਥੇ ਕਹਿੰਦੇ ਦਿੱਲੀ ਤੇ ਯੂਪੀ ਨੂੰ ਵੀ ਇਨਵੈਸਟਮੈਂਟ ਬਹੁਤ ਆ ਰਹੀ ਹੈ।
ਕਿੱਥੇ ਕਿੱਥੇ
ਪੰਜਾਬ ਦੇ ਵਿੱਚ ਕਹਿੰਦੇ CM ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇਗੇ, ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ।
ਉਹ ਤਾਂ ਜੀ ਹੁਣ ਦੇਖੋ ਆਹ ਲੋਕ ਖੜੇ ਨੇ, ਜਿਹਨੂੰ ਪੁੱਛ ਲਓ ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ। ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ 5 ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ 10,000 ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ। ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ 100 ਕਰੋੜ 200 ਕਰੋੜ ਹੋਗਾ। ਮੁੱਖ ਮੰਤਰੀ ਦਾ ਰੇਟ ਮੈਨੂੰ ਲੱਗਦਾ ਅੱਜ ਕੱਲ੍ਹ ਕੀ ਚੱਲ ਰਿਹਾ ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ। ਤੇ
ਨਵਜੋਤ ਕੌਰ ਸਿੱਧੂ ਕਹਿੰਦੇ ਸੀ 500 ਕਰੋੜ ਦੀ ਟੈਚੀ ਦੇਣੀ ਪੈਂਦੀ ਹੈ,
ਹਾਂ, ਉਹ ਆਪਣਾ ਜਾਖੜ ਕਹਿੰਦਾ ਸੀਗਾ ਵੀ ਸਾਡੇ ਵੇਲੇ 350 ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
350 ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਆ ਅਸਲ 'ਚ, ਹਨਾ। ਮੁੱਖ ਮੰਤਰੀ ਦੇ 500 ਕਰੋੜ ਰੁਪਏ ਤਾਂ ਦਿਓਗੇ ਜੇ ਬਣੋਗੇ।
ਬਿਲਕੁਲ
ਪਹਿਲਾਂ ਪਬਲਿਕ ਕੋਲ ਤਾਂ ਆਓ, ਕਦੇ ਕਦੇ ਲੋਕਾਂ ਕੋਲੇ ਆਏ ਹੋ? 4 ਸਾਲ ਹੋ ਗਏ, ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਇਹ ਤੋਂ ਕਿਤੇ ਚੱਲਦੇ ਆ, ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ। ਤੇ ਹੁਣ ਫਿਰ ਸਟੇਟ ਚਲਾ ਲਈ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ।
ਬਿਲਕੁਲ।
ਮੈਂ ਨਹੀਂ ਕੁਝ ਕਹਿੰਦਾ, ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀਆਂ ਵੋਟਾਂ ਦਾ ਵੀ ਇੰਨੇ 100 ਕਰੋੜ ਚ ਆ ਇਹਨੂੰ ਦੇ ਦਿਓ ਕੁਰਸੀ, ਆ ਇੰਨੇ 100 ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈਂ, ਇਹ ਤਾਂ ਮੈਂ ਰੇਟ ਲਿਸਟਾਂ ਲਾਤੀ।
ਬੱਚੇ ਮਿਲਣੇ ਆਏ ਆ ਜੀ।
ਸੀਐਮ
ਹਾਂਜੀ ਬੇਟਾ, ਸੱਚ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ। ਅੰਕਲ, ਤੁਹਾਡੀ ਕਦ ਦੀ ਵੇਟ ਕਰਦੇ ਹਾਂ, ਤੁਸੀਂ ਘਰ ਆ ਕੇ ਜਾਓ ਪਲੀਜ਼।
ਹਾਂ, ਕੋਈ ਗੱਲ ਨਹੀਂ, ਆ ਜਾਣੇ, ਕੋਈ ਨਹੀਂ।
ਆਇਓ ਪਲੀਜ਼, ਚਾਹ ਪੀ ਕੇ ਜਾਓ ਹੁਣ।
CM ਸਾਹਿਬ, ਇੱਕ ਗੱਲ ਹੈ, ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾਰੀ ਹੈ। ਜੇ ਕੋਈ ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਕੋਈ ਆਦੇਸ਼ ਕੀਤਾ ਜਾ ਰਿਹਾ?
ਕੱਲ ਹੀ ਹਜੇ ਦੇਖੋ ਹਿਊਮਨ ਰਾਈਟਸ ਵੱਲੋਂ ਇਹ ਨੋਟਿਸ ਜਾਰੀ ਹੋਇਆ, ਕੋਈ ਵੀ ਹਸਪਤਾਲ ਚਾਹੇ ਪ੍ਰਾਈਵੇਟ ਹੈ ਸਰਕਾਰੀ ਹੈ, ਤੇ ਕੋਈ ਵੀ ਹਸਪਤਾਲ ਜਿਹੜਾ ਨਾ ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ, ਡੈੱਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ, ਅਸੀਂ ਡੈੱਡ ਬੋਡੀ ਨਹੀਂ ਦਿੰਦੇ।
ਕਿਹੜਾ ਗੱਲ ਆ ਯਾਰ।
ਇਹ ਬਲੈਕਮੇਲਿੰਗ ਹੈ, ਇਹ ਸੁਪਰੀਮ ਕੋਰਟ ਦਾ ਰੂਲ ਹੈ।
ਜੀ
ਤੇ ਨਾਲ ਇਹ ਕਈ ਵਾਰੀ ਜਿਹੜੇ ਹਸਪਤਾਲ ਨੇ ਉਹ 'ਚ ਮੋਰਚਰੀ ਨਹੀਂ ਹੁੰਦੀ, ਲਾਸ਼ ਰੱਖਣ ਨੂੰ ਨਹੀਂ। ਰਾਤ ਨੂੰ 2:30 ਵਜੇ ਮੌਤ ਹੋ ਗਈ, ਕਹਿੰਦੇ ਲੈ ਜਾਓ ਜੀ। ਕਾਹਤੇ ਲੈ ਕੇ ਜਾਊਗਾ ਬੰਦਾ?
ਜੀ
ਐਂਬੂਲੈਂਸ ਜਾਂ ਜਿਹੜਾ ਸ਼ਵ ਵਾਹਨ ਕਹਿੰਦੇ ਆ ਜਿਹਨੂੰ ਆਪਾਂ, ਲਾਸ਼ਾਂ ਲਿਜਾਣ ਵਾਸਤੇ ਜਿਹੜੀ, ਉਹ ਵੀ ਹਰੇਕ ਹਸਪਤਾਲ ਵਾਸਤੇ ਕੰਪਲਸਰੀ ਕੀਤੀ ਹੈ।
ਜੀ
ਤੇ ਇਲਾਜ ਹੋ ਗਿਆ, ਸਹੀ ਹੋ ਗਿਆ, ਤੇ ਪਰ ਪੈਸੇ ਨਹੀਂ ਹਜੇ ਦਿੱਤੇ, ਐਫੀਡੇਵਿਟ ਦੇ ਕੇ ਬੰਦਾ ਜਦੋਂ ਮਰਜ਼ੀ ਜਾ ਸਕਦਾ ਹੈ,
ਮੈਂ ਮਣਾ ਕੀਤਾ
ਜੀ
ਤੁਸੀਂ ਉਹਨੂੰ ਬੰਧਕ ਨਹੀਂ ਬਣਾ ਸਕਦੇ।
ਜੀ
ਸੋ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ, ਪੁਲਿਸ ਦੇ ਥਰੂ ਵੀ ਕੀਤਾ ਸਾਰਿਆਂ ਨੂੰ, ਸਾਰੇ ਹਸਪਤਾਲਾਂ 'ਚ ਬੋਰਡ ਵੀ ਲੱਗਣਗੇ।
ਜੀ।
ਸੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟ ਜਾਂ ਕੋਈ ਆਮ ਲੋਕਾਂ ਨੂੰ ਬਲੈਕਮੇਲਿੰਗ ਜਾਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂਦਾ, ਸਰਕਾਰ ਉਹਨਾਂ ਦੇ ਨਾਲ।
ਸਰ, ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਿਰੀਖਣ ਕਰਕੇ ਆਏ, ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿਦਾਂ? ਕੋਈ ਅਧਿਕਾਰੀਆਂ ਨੇ ਦਿੱਤਾ?
ਮੇਨ ਵਾਲੀ ਤਾਂ ਕਹੀ ਹੋਈ ਲੈਬੋਰਟਰੀ 'ਚ, ਜਿਹੜੀ ਆ ਮੇਨ ਹੈ ਪਟਿਆਲਾ ਸਰਹੰਦ ਰੋਡ, ਤੇ ਜਿਹੜੀ ਉਹ ਸੀਗੀ ਲਿੰਕ ਰੋਡ, ਉਹਦੇ 'ਚ ਘੱਟ ਸੀ ਉਹ, ਤੇ ਇਹਦਾ ਹਜੇ ਚੱਲ ਰਿਹਾ।
ਜੀ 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 ਜੀ
CM ਸਾਹਿਬ, ਬਹੁਤ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਹੈ, ਬਣਨ ਤੋਂ ਬਾਅਦ ਯਾਦ ਆਂਦਾ ਕਿ ਸੀਵਰੇਜ ਨਹੀਂ ਪਿਆ, ਯਾਦ ਆਂਦਾ ਕਿ ਤਾਰਾਂ ਨਹੀਂ ਪਈਆਂ, ਯਾਦ ਆਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ, ਵਾਈਫਾਈ ਦੀਆਂ ਤਾਰਾਂ ਪੈਣੀਆਂ ਨੇ।
ਦੇਖੋ, ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ, ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਜਾਂ ਪਿੰਡਾਂ 'ਚ ਬਣਦੀਆਂ, ਕੋਈ ਥੱਲੋਂ ਦੀ ਭੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ ਪਹਿਲਾਂ ਪਾ ਲਓ, ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ ਪਹਿਲਾਂ ਪਾ ਲਓ, ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪੈਣਾ ਪਹਿਲਾਂ ਪਾ ਲਓ।
ਹੂੰ ਹੂੰ
ਸੜਕ ਡਿਪਾਰਟਮੈਂਟ ਨੂੰ ਕਿਹਾ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕੱਢਣੀ ਹੈ, ਭਾਈ ਅਸੀਂ ਇੱਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੋਈ ਕੰਮ ਕਰਨਾ ਉਹ ਪਹਿਲਾਂ ਕਰ ਲਓ, ਠੀਕ ਹੈ ਨਾ?
ਜੀ ਬਿਲਕੁਲ
ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਤੇ ਜੇ ਲਈ,
ਜੀ ਬਿਲਕੁਲ
ਹੂੰ
ਹਨਾ, ਵੀ ਕਹਿੰਦੇ ਛੇਤੀ ਬਣਾਓ, ਅਸੀਂ ਪੱਟਣੀ ਹੈ, ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ। ਯਾਰ ਤੁਸੀਂ 2 ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜੂਗੀ, ਠੀਕ ਹੈ ਨਾ? ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ ਤਾਂ ਉਹ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ।
ਤੁਸੀਂ ਤਾਂ 1 to 1 ਵੀ ਕਰ ਰਹੇ ਤਾਂ ਸਾਰਾ ਮੇਰੇ ਖਰਾਬ ਕਰ ਦਿੰਦੇ।
ਜੀ।
ਮਾਨ ਸਾਹਿਬ, ਜੋ ਪਿਛਲੀ ਸੜਕ ਸੀਗੀ ਉਹ ਚ ਗੁਣਵੱਤਾ ਕਿਤੇ ਨਾ ਕਿਤੇ ਘੱਟ ਵੀ ਦੇਖਣ ਨੂੰ ਮਿਲੀ, ਕਾਰਵਾਈ ਹੋਊਗੀ ਉੱਤੇ?
ਉਹੀ ਤਾਂ ਬਾਅਦ
ਕਰਤੀ ਕਰਤੀ ਜੀ।
ਉਹ ਉੱਥੇ ਤਾਂ ਕਰਤੀ ਕਾਰਵਾਈ, ਕਰਤੀ ਕਾਰਵਾਈ।
ਹੂੰ ਹੂੰ।
ਜੀ
ਉਹ ਠੇਕੇਦਾਰ ਨੂੰ ਸ਼ੋਅ ਦਾ ਨੋਟਿਸ ਹੋ ਜਾਊਗਾ, ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਾਂਗੇ।
ਇੱਕ ਮਾਨ ਸਾਹਿਬ, ਪੰਜਾਬ ਦੀਆਂ ਧੀਆਂ ਨੂੰ ਵੱਡਾ ਸਨਮਾਨ ਮਿਲ ਰਿਹਾ। ਪਹਿਲੀ ਵਾਰ ਕਿਸੇ ਮਹਿਲਾ ਦੇ ਨਾਮ ਤੇ ਪੰਜਾਬ ਦੇ ਅੰਦਰ ਸਟੈਂਡ ਜਿਹੜਾ ਸਟੇਡੀਅਮ ਦੇ ਅੰਦਰ ਬਣਾ ਰਿਹਾ।
ਹੁਣੇ ਜਾ ਰਿਹਾ ਮੈਂ ਇੱਕ ਸਟੇਡੀਅਮ 'ਚ ਜਾ ਰਿਹਾ। ਹਰਮਨਪ੍ਰੀਤ ਕੌਰ ਜਿਹੜੀ ਕੈਪਟਨ ਹੈ ਭਾਰਤ ਦੀ ਮਹਿਲਾ ਟੀਮ ਦੀ, ਨਾਲ ਹਰਲੀਨ ਕੌਰ ਦਿਓਲ ਹੈ ਤੇ ਅਮਨਜੋਤ ਕੌਰ, ਇਹ ਤਿੰਨੋਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਇਹ ਵਰਲਡ ਕੱਪ ਵਿਜੇਤਾ ਟੀਮ ਦੀਆਂ ਮੈਂਬਰ, ਤੇ ਉਹਨਾਂ ਦੇ ਕੋਚ ਸਾਹਿਬ ਤੇ ਉਹਨਾਂ ਦੇ ਕੋਚਿੰਗ ਸਟਾਫ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਾਂਗੇ।
ਜੀ।
ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਸਟੈਂਡ ਜਿਹੜਾ ਉਹ ਅੱਜ ਉਦਘਾਟਨ ਕਰੂੰਗਾ ਮੈਂ ਜਾ ਕੇ। ਹੁਣ ਸਿੱਧਾ ਇੱਥੋਂ ਸਟੇਡੀਅਮ 'ਚ ਜਾਵਾਂਗਾ।
ਪਹਿਲੀ ਮਹਿਲਾ ਕ੍ਰਿਕਟਰ ਹੈ ਜੀ।
CM ਸਾਹਿਬ, ਖੇਡ ਗਰਾਊਂਡ ਵੀ ਜਿਹੜੇ ਪੰਜਾਬ 'ਚ ਲਗਾਤਾਰ ਬਣਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਵਿੱਚ
ਦੇਖੋ, ਸਪੋਰਟਸ ਦੇ ਮਾਮਲੇ 'ਚ ਤਾਂ ਪੰਜਾਬ ਪਹਿਲੇ ਦਿਨੋਂ ਮੋਹਰੀ ਰਿਹਾ, ਪਰ ਬਾਅਦ ਦੇ ਵਿੱਚ ਆ ਡਰੱਗ ਆ ਗਿਆ, ਚਿੱਟਾ ਆ ਗਿਆ, ਉਹਦੇ ਨਾਲ ਨੌਜਵਾਨਾਂ ਦਾ ਧਿਆਨ ਭਟਕ ਗਿਆ, ਸਰੀਰ ਨਹੀਂ ਰਹੇ, ਉਹ ਫੌਜ 'ਚ ਭਰਤੀ ਹੋਣ ਵਾਸਤੇ ਬੱਚੇ ਨਹੀਂ ਮਿਲ ਰਹੇ। ਹੁਣ ਯੁੱਧ ਨਸ਼ੇ ਵਿਰੁੱਧ ਵੀ ਕਾਮਯਾਬ ਹੋ ਗਿਆ ਤੇ ਅਸੀਂ ਉਹਨਾਂ ਦੇ ਘਰ ਵੀ ਢਾਹ ਰਹੇ ਹਾਂ। ਲੋਕ ਵੀ ਦੱਸ ਰਹੇ ਨੇ ਹੁਣ ਕਿ ਇੱਥੇ ਵਿਕਦਾ, ਇੱਥੇ ਵਿਕਦਾ, ਜਿੱਥੇ ਜਾਂਦੇ। ਇਹ ਸੋਸ਼ਲ ਪ੍ਰੋਬਲਮ ਹੈ, ਠੀਕ ਹੈ। ਇਹਦੇ 'ਚ ਇਹ ਹੈ ਕਿ ਜੇ ਲੋਕ ਥੋੜਾ ਸਹਿਯੋਗ ਦੇ ਦੇਣ, ਇਹ ਲਹਿਰ ਬਣ ਜਾਂਦੀ ਹੈ। ਸੋ ਹੁਣ ਕਾਫੀ ਪਹਿਲਾਂ ਨਾਲੋਂ ਘਟ ਗਿਆ। ਉਹ 100% ਦਾ ਕਿਸੇ ਵੀ ਚੀਜ਼ ਦਾ ਬੀਨਾਸ ਨਹੀਂ ਹੁੰਦਾ, ਪਰ ਘਟ ਗਿਆ ਤੇ ਬੱਚਿਆਂ ਨੂੰ ਗਰਾਊਂਡ ਮਿਲੇ, ਗਰਾਊਂਡ ਮਿਲਣਗੇ, ਉਹਨਾਂ ਨੂੰ ਸਰੀਰ ਨਾਲ ਪਿਆਰ ਹੋਊਗਾ, ਖੇਡਣਗੇ, ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਖੇਡਾਂ ਵਤਨ ਪੰਜਾਬ ਦੀਆਂ ਤਿੰਨ ਤਿੰਨ ਪੀੜ੍ਹੀਆਂ ਖੇਡ ਰਹੀਆਂ ਨੇ, ਮਤਲਬ ਪੋਤਾ ਵੀ ਉਸੇ ਗਰਾਊਂਡ 'ਚ ਹੀ ਹੈ, ਉਹਦਾ ਬਾਪੂ ਵੀ ਉਸੇ ਗਰਾਊਂਡ 'ਚ ਹੈ, ਦਾਦਾ ਵੀ ਉਸੇ ਗਰਾਊਂਡ 'ਚ ਹੈ। ਸੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਉਹ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ। ਬੱਚਿਆਂ ਦਾ ਧਿਆਨ ਜਿਹੜਾ ਇੱਧਰ ਉੱਧਰੋਂ ਭਟਕਦਾ, ਜਿਹੜਾ ਭੈੜੀ ਸੰਗਤ 'ਚ ਪੈ ਜਾਂਦੇ ਨੇ ਜਾਂ ਕੁਝ ਹੋਰ, ਉਹ ਗਰਾਊਂਡ 'ਚ ਆਉਣਗੇ ਤਾਂ ਖੇਡਾਂ 'ਚ ਵੀ ਅਸੀਂ ਹੁਣ ਮੱਲਾਂ ਮਾਰਾਂਗੇ। ਹੁਣ ਇਸ ਵਕਤ ਹਰਮਨਪ੍ਰੀਤ ਉਹ ਕੈਪਟਨ ਹੈ, ਸ਼ੁਭਮਨ ਗਿੱਲ ਕੈਪਟਨ ਹੈ, ਠੀਕ ਹੈ ਨਾ, ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਤੇ ਫੁੱਟਬਾਲ ਦਾ ਕੈਪਟਨ ਪੰਜਾਬੀ, ਚਾਰੇ ਵੱਡੀਆਂ ਖੇਡਾਂ ਦੇ ਕੈਪਟਨ ਪੰਜਾਬੀ ਨੇ, ਠੀਕ ਹੈ ਨਾ। ਸੋ ਇਸ ਕਰਕੇ ਪੰਜਾਬ ਤਾਂ ਮਿਲਖਾ ਸਿੰਘ ਤੋਂ ਲੈ ਕੇ, ਦਾਰਾ ਸਿੰਘ ਤੋਂ ਲੈ ਕੇ, ਓਲੰਪੀਅਨ ਸੁਰਜੀਤ ਸਿੰਘ ਹੋਰਾਂ ਤੋਂ ਲੈ ਕੇ, ਸਾਡੇ ਕੋਲ ਤਾਂ ਲਗਭਗ ਹਰ ਪਿੰਡ 'ਚ ਓਲੰਪੀਅਨ ਹੁੰਦੇ ਸੀਗੇ, ਕੋਈ ਗੋਲਾ ਸਿੱਟਣ ਵਾਲਾ, ਕੋਈ ਕੌਰ ਸਿੰਘ ਸਾਡੇ ਜਿਹੜੇ ਬਾਕਸਰ ਰਹੇ ਬਹੁਤ ਵੱਡੇ, ਹਨਾ। ਸੋ ਅਸੀਂ ਹੁਣ ਓਲੰਪਿਕ ਫਿਨਿਸ਼ ਵਾਲੇ ਜਾਂ ਏਸ਼ੀਅਨ ਫਿਨਿਸ਼ ਵਾਲੇ, ਵਰਲਡ ਕੱਪ ਫਿਨਿਸ਼ ਵਾਲੇ ਪਲੇਅਰ ਪੈਦਾ ਕਰਾਂਗੇ।
CM ਸਾਹਿਬ, ਇੱਕ ਨਸ਼ਾ ਤਸਕਰਾਂ ਦੇ ਉੱਤੇ ਲਗਾਤਾਰ ਪੰਜਾਬ ਪੁਲਿਸ ਕਾਰਵਾਈ ਕਰਦੀ ਆ ਰਹੀ ਹੈ, ਤਾਂ ਬੀਤੇ ਦਿਨੋਂ 84 ਨਸ਼ਾ ਤਸਕਰ ਇੱਕੋ ਦਿਨ ਚ ਪਕੜੇ ਗਏ ਤੇ 4 ਰੂਪਨਗਰ ਤੋਂ ਫੜੇ ਗਏ।
ਤੇ ਵਧੀਆ ਗੱਲ ਹੈ, ਹੁਣ ਇਹਦਾ ਕੀ ਜਵਾਬ ਦੇਣਾ?
ਨਹੀਂ, ਉਹਦੇ ਵਿੱਚ ਮਤਲਬ ਪੰਜਾਬ ਪੁਲਿਸ ਦੀ ਲਗਾਤਾਰ ਨਹੀਂ, ਕਿਉਂ ਨਹੀਂ ਫੜੇ ਗਏ? ਅੱਛਾ ਕੰਮ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ।
ਬਸ ਫਿਰ ਸਵਾਲ ਤਾਂ ਬਣਿਆ ਨਹੀਂ, ਫਿਰ ਅੱਛਾ ਕੰਮ ਕੀਤਾ ਜਾ ਰਿਹਾ ਤਾਂ ਆਇਓ।
ਉਹ ਤਾਂ ਚੱਲ ਰਿਹਾ ਸੀ ਲਾਈਵ।
ਸੋ
ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ
ਜਿਹੜਾ ਹੈ ਇਸ ਵਕਤ ਨਿਰੀਖਣ ਜਿਹੜਾ ਉਹ ਕੀਤਾ ਜਾਣਾ ਹੈਗਾ। ਤਸਵੀਰਾਂ ਇਸ ਵਕਤ ਜਿਹੜਾ ਚੈੱਕ ਕਰਾ ਨਿਰੀਖਣ ਜਿਹੜਾ ਉਹ ਕੀਤਾ ਜਾਣਾ ਹੈ। ਗੁਣਵੱਤਾ ਹੈਗੀ ਹੈ, ਗੁਣਵੱਤਾ ਦਾ ਪੂਰਨ ਤੌਰ ਤੇ ਚੈੱਕ ਜਿਹੜਾ
ਹਾਂ ਬਰਾ
ਆ ਜਾਓ, ਮੀਡੀਆ ਵਾਲੇ ਆ ਜਾਓ ਸਰ, ਆ ਜਾਓ। ਆਓ ਦੇਖ ਲਓ ਬੱਚਾ ਜੀ, ਇਧਰ ਆ ਜਾਓ।
ਆ ਇਹਦਾ ਬੇਟਾ ਹੈ ਜੀ, 4.7 ਚਾਹੀਦਾ, 4.9 ਹੈ।
ਹਾਂ, 4.7
ਇਸ ਸੜਕ ਦਾ ਇਧਰਲੇ ਪਾਸੇ ਦਿਖਾਓ, 4.9 ਹੈ ਜੀ, ਉਹਦਾ 3.90 ਸੀ।
ਇੱਧਰ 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 ਆ ਜਾਓ।
ਤੇ ਇਹਦਾ ਮਤਲਬ ਇਹਦੇ ਚ ਮਟੀਰੀਅਲ ਠੀਕ ਹੈ।
ਪਰ CM ਸਾਹਿਬ, ਜਿਸ ਤਰੀਕੇ ਹੁਣ ਇਹਦੇ ਵਿੱਚ ਇਹਨਾਂ ਦਾ ਮਟੀਰੀਅਲ ਵੀ ਸਹੀ ਹੈ, ਤੁਸੀਂ ਇਹ ਗੱਲ ਕਹੀ ਸੀ ਕਿ ਜਿਹੜੇ ਠੇਕੇਦਾਰ ਵਧੀਆ ਸੜਕ ਬਣਾਉਣਗੇ ਉਹਨਾਂ ਨੂੰ ਇਨਸੈਂਟੀਵਾਈਜ਼ ਵੀ ਕੀਤਾ ਜਾਏਗਾ।
ਨਹੀਂ, ਇਨਸੈਂਟੀਵਾਈਜ਼ ਤਾਂ ਪਹਿਲਾਂ ਹੀ ਕਰ ਰੱਖਿਆ ਸੀ, 5 ਸਾਲ ਦਾ ਉਹਨਾਂ ਨੂੰ ਪੈਸੇ ਦੇ ਰੱਖੇ ਨੇ ਇਹਦੇ ਟੋਏ ਪੈਣ ਦੇ।
ਹੂੰ
ਤੁਸੀਂ ਕਿਉਂ ਟੋਏ ਪੈਣ ਦਿੰਦੇ ਹੋ?
ਹੂੰ
ਟੋਇਆ ਪਾਉਣ ਦੀ ਲੋੜ ਹੀ ਨਾ ਪਵੇ ਜਦੋਂ ਅਸੀਂ ਤਾਂ ਵਿੱਚ ਪੈਸੇ ਦੇ ਦਿੱਤੇ ਨੇ, ਠੀਕ ਹੈ ਨਾ।
ਹੂੰ
ਤਾਂ ਹਾਂ, ਇਸ ਠੇਕੇਦਾਰ ਨੂੰ ਪ੍ਰਸ਼ੰਸਾ ਪੱਤਰ ਦੇਵਾਂਗੇ, ਇਹ ਇਸ ਕੰਪਨੀ ਨੂੰ ਅਸੀਂ ਵਧੀਆ ਕੰਪਨੀਆਂ ਦੇ ਵਿੱਚ ਗ੍ਰੇਡਿੰਗ ਕਰ ਦਾਂਗੇ।
ਹੂੰ ਹੂੰ
ਕੱਲ ਨੂੰ ਇਹਨਾਂ ਨੇ ਕੋਈ ਹੋਰ ਸੜਕਾਂ ਠੇਕੇ ਨਿਕਲਣਗੇ ਤਾਂ ਇਹਨਾਂ ਦੀ ਇਸ ਇਮਾਨਦਾਰੀ ਦਾ ਜਾਂ ਇਸ ਵਧੀਆ ਕੰਮ ਕਰਨ ਦਾ ਇਹਨਾਂ ਨੂੰ ਇਨਾਮ।
ਕਿਉਂਕਿ ਮਾਨ ਸਾਹਿਬ, ਇਹਦੇ ਵਿੱਚ ਇੱਕ ਸਵਾਲ ਇਹ ਵੀ ਹੈ, ਕਿਉਂਕਿ ਪਿੱਛੇ ਨੂੰ ਦੇਖਿਆ 700 ਗ੍ਰਾਮ ਦੇ ਕਰੀਬ ਜਿਹੜਾ ਉਹ ਘੱਟ ਨਿਕਲਿਆ ਸੀਗਾ, ਉਹਨਾਂ ਦੇ ਉੱਤੇ ਇਕੱਲੀ ਸਸਪੈਂਸ਼ਨ ਤੱਕ ਰਹੇਗਾ, ਪੇਮੈਂਟ ਵੀ ਰੁਕ ਜਾਏਗੀ। ਪਰ ਕਈ ਵਾਰੀ ਦੇਖਿਆ ਜਾਂਦਾ ਹੈ ਕਿ ਜਿੱਦਾਂ ਤੁਸੀਂ ਗੱਲ ਕੀਤੀ ਕਿ ਕਰਪਸ਼ਨ ਫ੍ਰੀ ਪੰਜਾਬ ਬਣਾਉਣਾ ਹੈਗਾ, ਪਰ ਕਿਤੇ ਨਾ ਕਿਤੇ ਇੱਕ ਚੋਰ ਮੋਰੀ ਰਾਹੀਂ ਉਹ ਠੇਕੇਦਾਰ ਫੇਰ ਵੜਨ ਦੀ ਕੋਸ਼ਿਸ਼ ਕਰਦੇ ਨੇ।
ਜਿਸ ਦਿਨ ਆਇਆ ਉਹ ਦੱਸ ਦਿਓ ਫਿਰ।
ਹੂੰ
ਹੁਣ ਅੱਜ ਤਾਂ ਇੱਥੇ ਤਾਂ ਨਾ ਪੁੱਛੋ ਨਾ, ਹੁਣ ਜਿਸ ਦਿਨ ਉਹ ਠੇਕੇਦਾਰ ਨੂੰ ਦੁਬਾਰੇ ਮਿਲ ਗਿਆ ਉਹ ਤੇ ਕਹਿ ਦਿਓ ਵੀ ਆ ਮੈਂ ਨਾਲ ਲੈ ਕੇ ਆਇਆ।
ਹੂੰ ਹੂੰ ਠੀਕ ਹੈ, ਪਰ
ਐ ਨਹੀਂ ਹੁੰਦਾ, ਚੋਰ ਮੋਰੀਆਂ ਸਾਰੀਆਂ ਬੰਦ ਕਰਨੀਆਂ।
ਔਰ CM ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ ਔਰ ਕਿਸ ਤਰੀਕੇ ਨਾਲ ਪਾਰਟੀ ਦੀ ਤਿਆਰੀ ਹੈਗੀ ਹੈ?
ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੋਟਾਂ ਪਾਓ।
ਜੀ।
ਇਹ ਤੁਹਾਡੇ ਬਹੁਤ ਹੀ ਲੋਕਲ ਨੁਮਾਇੰਦੇ ਨੇ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਬਣਨਗੇ, ਉਹਨਾਂ ਨੇ ਆਹੀ ਕੰਮ ਕਰਾਉਣੇ ਹੁੰਦੇ ਛੋਟੇ ਮੋਟੇ ਜਿਹੇ।
ਹੂੰ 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 ਕਿ ਗਰਾਊਂਡ ਦੀਆਂ ਚੋਣਾਂ ਇਹਨਾਂ ਨੂੰ ਮੰਨਿਆ ਜਾਂਦਾ ਹੈਗਾ। ਗਰਾਊਂਡ ਤੇ ਕਹਿੰਦੇ ਪਾਰਟੀ ਅਗਰ ਕਿਸੇ ਨੇ ਕੋਈ ਪਰਫਾਰਮ ਕਰਨਾ ਤਾਂ ਗਰਾਊਂਡ ਤੋਂ ਪਤਾ ਲੱਗਦਾ।
ਮਤਲਬ ਲੋਕ ਹੀ ਗਰਾਊਂਡ ਤੇ ਰਹਿੰਦੇ ਨੇ ਜਦੋਂ ਫਿਰ ਜੋ ਲੋਕ ਜਿਹੜੀ ਜਿਹੜੀ ਵੋਟ ਲੋਕ ਪਾਉਂਦੇ ਨੇ ਉਹ ਗਰਾਊਂਡ ਵਾਲੀ ਵੋਟ ਹੈ, ਠੀਕ ਹੈ ਨਾ।
ਹੂੰ ਹੂੰ
ਮੈਂ ਕਹਿੰਦਾ ਕਿ ਜਿਹੜਾ ਤੁਹਾਨੂੰ ਚੰਗਾ ਲੱਗਦਾ ਬੰਦਾ ਉਹਨੂੰ ਜਿਤਾਓ, ਤੇ ਕੋਈ ਪੈਸੇ ਲੈ ਕੇ, ਦਾਰੂਆਂ ਪੀ ਕੇ ਜਾਂ ਕੋਈ ਲਾਲਚਾਂ ਲੂਚਾਂ ਜਾ ਕੇ ਨਾ ਵੋਟ ਪਾਓ, ਤਾਂ ਅਸਲੀ ਪੰਜਾਬ ਦਾ ਪਤਾ ਲੱਗੇਗਾ।
ਹੂੰ ਫਲਾਈਂਗ ਸਕੁਆਡ ਦੀ ਡਿਊਟੀ ਲਾਈ ਸੀ ਤੁਸੀਂ ਕਿ ਇਹ ਸਾਰੀਆਂ ਸੜਕਾਂ ਚੈੱਕ ਕਰਨੀਆਂ ਨੇ, ਔਰ ਖੁਦ ਤੁਸੀਂ ਅੱਜ ਫਲਾਈਂਗ ਸਕੁਆਡ ਦੀ ਡਿਊਟੀ ਇੱਕ ਹਿਸਾਬ ਨਾਲ ਕਰ ਰਹੇ ਹੋ।
ਤੇ ਮੇਰੇ ਨਾਂ ਤੇ ਫਲਾਈਂਗ ਸਕੁਆਡ ਬਣਿਆ ਹੋਇਆ, CM ਫਲਾਈਂਗ ਸਕੁਆਡ, ਠੀਕ ਹੈ ਨਾ।
ਹੂੰ ਬਿਲਕੁਲ।
ਤਾਂ ਫਿਰ ਮੈਨੂੰ ਜਾਣਾ ਚਾਹੀਦਾ, ਮੇਰਾ ਫਰਜ਼ ਬਣਦਾ।
ਹੂੰ
ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ, ਮੈਂ ਹੱਥ ਬੰਨ੍ਹ ਕੇ ਲੋਕਾਂ ਤੋਂ ਇਹ ਕੰਮ ਲਿਆ ਕਿ ਮੈਨੂੰ ਇਹ ਜ਼ਿੰਮੇਵਾਰੀ ਦੇ ਕੇ ਦੇਖੋ, ਮੈਂ ਨਿਭਾਊਂਗਾ ਆਪਣੇ ਦਿਲੋਂ, ਸੱਚੇ ਦਿਲੋਂ, ਤੇ ਮੈਂ ਉਹ ਨਿਭਾ ਰਿਹਾ।
ਹੂੰ ਹੂੰ ਹੂੰ
ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ। ਮੈਂ ਇਹਨਾਂ ਨੂੰ ਕੋਈ ਕਿਸੇ ਨੂੰ ਫੋਨ ਆਇਆ ਹੋਵੇ ਵੀ ਕੱਲ ਨੂੰ ਮੈਂ ਆਊਂਗਾ, ਤੁਸੀਂ ਉੱਥੇ ਖੜ ਜਿਓ, ਨਾਰੇ ਲਾ ਦਿਓ, ਹਨਾ, ਜਾਂ ਕੋਈ ਹੋਰ ਨਾ। ਇਹਨੂੰ ਤਾਂ ਹੁਣ ਹੀ ਪਤਾ ਲੱਗਿਆ ਹੋਣਾ ਵੀ ਆਏ ਰਹੇ ਨੇ।
ਇਸ ਤੋਂ ਪਹਿਲੇ ਜਿਹੜੇ ਮੁੱਖ ਮੰਤਰੀ ਸੀ
ਹਾਂਜੀ,
ਸਰਦਾਰ ਭਗਵੰਤ ਸਿੰਘ ਮਾਨ ਨੇ ਸੜਕ ਦਾ ਜੂੜ ਵੱਟਤਾ, ਕੱਲੇ ਕੱਲੇ ਪੁੱਤ ਮੰਗਦੇ ਰਹੇ।
ਇਹਨਾਂ ਨਾਲ ਗੱਲ ਕਰੋ, ਇਹ ਅਸਲੀ ਨੇ, ਇਹ ਅਸਲੀ ਨੇ। ਰੋਜ਼ ਸੜਕ ਤੇ ਹੀ ਜਾਂਦੇ ਸੀ।
ਅਸੀਂ ਸਾਥ ਨਹੀਂ ਦੇ ਸਕਦੇ।
ਹਾਂ, ਇਹ ਸੜਕ ਤੇ ਜਾਂਦੇ ਸੀ। ਕਿੰਨੇ ਸਾਲਾਂ ਬਾਅਦ ਬਣੀ ਹੈ?
ਆਹ ਸੜਕ ਹੈ ਜੀ ਬੜੀ।
ਕਿੰਨੇ ਸਾਲਾਂ ਬਾਅਦ ਬਣੀ ਹੈ?
65 ਸਾਲ ਦੀ ਉਮਰ ਹੋ ਗਈ ਜੀ, ਹੁਣ ਦੇਖੀ ਹੈ, ਪਤਾ ਹੀ ਨਹੀਂ ਹੈਗਾ।
ਆ ਜਾ ਕੋਈ ਨਹੀਂ,
65 ਸਾਲ ਤੋਂ ਬਾਅਦ ਜ਼ਿਕਰ ਕਰ ਰਹੇ ਨੇ, ਕਹਿੰਦੇ 65 ਸਾਲ ਬਾਅਦ ਹੁਣ
65 ਸਾਲ ਦਾ ਕਹਿੰਦੇ ਮੈਂ ਹੋ ਗਿਆ, ਮੈਂ ਅੱਜ ਦੇਖੀ ਹੈ ਇਹ ਸੜਕ ਬਣੀ।
ਹੂੰ
ਔਰ ਸਭ ਤੋਂ ਵਧੀਆ ਗੱਲ ਹੈ ਕਿ ਸੜਕ ਤੇ
ਕੱਲੇ ਕੱਲੇ ਮੁੰਡੇ ਮੇਰੇ ਖੜੇ ਨੇ।
ਸਰ। ਹੂੰ ਤੇ CM ਸਾਹਿਬ, ਫਿਰ ਮੰਨੀਏ ਕਿ ਜਿਹੜੇ ਬਾਕੀ ਜਿਹੜੇ ਪਹਿਲੇ ਮੁੱਖ ਮੰਤਰੀ ਸੀਗੇ, ਤੁਸੀਂ ਕਿਹਾ ਕਿ ਮੈਂ ਲੋਕਾਂ ਤੋਂ ਅਹਿਸਾਨ ਨਹੀਂ ਕੀਤਾ, ਮੈਂ ਲੋਕਾਂ ਦਾ ਅਹਿਸਾਨ ਨਹੀਂ ਕਰ ਰਿਹਾ, ਬਾਕੀ ਫਿਰ ਆਉਣ ਦਾ ਲੱਗਦਾ ਅਹਿਸਾਨ ਕਰਦੇ ਸੀਗੇ ਕਿਉਂਕਿ ਬਾਕੀ ਤਾਂ ਕੋਈ ਪਹੁੰਚਿਆ ਨਹੀਂ।
ਤੇ ਐਕਸੀਡੈਂਟਾਂ 'ਚ ਰਿਹਾ ਤੇ ਅਹਿਸਾਨ ਹੀ ਕਰਦੇ। ਉਹ ਕਹਿੰਦੇ ਮੈਨੂੰ ਕੀ ਕਹਿੰਦੇ ਉਹ ਨਵਜੋਤ ਸਿੱਧੂ, ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਕੰਮ ਪੰਜਾਬ ਦਾ ਕਰ ਦੂੰ, ਨਹੀਂ ਮੈਂ ਕਰਦਾ ਨਹੀਂ।
ਹੂੰ
ਅਹਿਸਾਨ ਕਰਦੇ ਲੋਕਾਂ ਤੇ।
ਹੂੰ
ਅੱਛਾ, ਜੇ ਤੁਸੀਂ ਮੁੱਖ ਮੰਤਰੀ ਨਹੀਂ ਬਣਦੇ ਪੰਜਾਬ ਦੀ ਸੇਵਾ ਨਹੀਂ ਹੋ ਸਕਦੀ ਫਿਰ?
ਹੂੰ
ਕਿੰਨੀਆਂ NGOs ਨੇ, ਕਿੰਨੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ, ਸੜਕਾਂ ਵੀ ਬਣਾਉਂਦੇ ਨੇ, ਲੰਗਰ ਵੀ ਲਾਉਂਦੇ ਨੇ, ਵਰਦੀਆਂ ਵੰਡਦੇ ਆ, ਫ੍ਰੀ ਚ ਪੜਾਉਂਦੇ ਆ, ਫੌਜ ਚ ਭਰਤੀਆਂ ਕਰਾਉਣ ਵਾਲੇ ਬਾਬੇ ਨੇ, ਤੇ ਉਹ ਫਿਰ ਮੁੱਖ ਮੰਤਰੀ ਨਹੀਂ?
ਹੂੰ ਉਹ ਤਾਂ ਕਹਿੰਦੇ ਮੈਂ ਇੱਕੋ 500 ਕਰੋੜ ਹੈ ਨਹੀਂ, ਮੈਂ ਤਾਂ ਨਹੀਂ ਬਣਦਾ, ਮੇਰੇ ਕੋਲ ਤਾਂ ਕਹਿੰਦੇ ਮੌਕੇ ਬਹੁਤ ਨੇ।
ਨਾਲੇ ਉਸੇ ਚ ਹੀ ਕਹੀ ਜਾਂਦੇ ਪੈਸੇ ਬਹੁਤ ਕਮਾਉਂਦੇ ਅਸੀਂ, ਤੇ ਟੈਲੀਵਿਜ਼ਨ ਉਹ ਛੱਡ ਕੇ ਆਇਆ ਤੇ ਮੈਂ ਵੀ ਤਾਂ ਛੱਡ ਕੇ ਆਇਆ ਟੈਲੀਵਿਜ਼ਨ, ਠੀਕ ਹੈ ਨਾ।
ਹੂੰ ਹੂੰ
ਇਹ ਤੇ ਪਾਰਟ ਟਾਈਮ ਜੌਬ ਥੋੜੀ ਹੈ ਵੀ 9 ਤੋਂ 5 ਮੈਂ ਸ਼ੂਟਿੰਗ ਕਰਿਆ ਕਰੂੰਗਾ, ਫਿਰ ਰਾਤ ਨੂੰ ਮੈਂ ਆ ਜਾਇਆ ਕਰੂੰਗਾ ਤੇ ਫਿਰ ਮੈਂ ਲੋਕਾਂ 'ਚ ਰਿਹਾ ਕਰੂੰਗਾ।
ਹੂੰ
ਇਹ ਤਾਂ ਭਾਈ ਸੇਵਾ, ਰਾਜਨੀਤੀ 'ਚ ਸੇਵਾ।
ਹੂੰ
ਜੇ ਤੁਸੀਂ ਮੈਂ ਵੀ ਤਾਂ ਛੱਡ ਕੇ ਆਇਆ ਆਪਦਾ ਕਰੀਅਰ, ਤੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀਗਾ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ, ਠੀਕ ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਮੈਂ ਕਿਹਾ ਜੇ ਹੁਣ ਤੁਰਨਾ ਤਾਂ ਇੱਧਰ ਹੀ ਤੁਰਨਾ।
ਉਸੇ ਚੀਜ਼ ਦੇ ਉੱਤੇ ਸੁਖਬੀਰ ਬਾਦਲ ਵੀ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਦੋਂ ਇਹ ਐਂਟਰਟੇਨਮੈਂਟ 'ਚ ਹੁੰਦੇ ਸੀਗੇ, ਕਹਿੰਦੇ ਮੇਰੇ ਕੋਲੋਂ ਆਉਂਦੇ ਹੁੰਦੇ ਸੀਗੇ, ਮੈਨੂੰ ਸਰ ਸਰ ਕਹਿੰਦੇ ਹੁੰਦੇ ਸੀਗੇ।
ਹਾਂ, ਤੇ ਫਿਰ ਮੈਂ ਹੋਰ ਕੀ ਕਹਿੰਦਾ, ਮੈਂ ਉਹ ਇਹ ਕਹਿੰਦਾ ਉਹਨੂੰ ਤੇ ਮੈਂ ਉਹ ਕਲਾਕਾਰ ਸੀਗਾ, ਉਹਨਾਂ ਦੇ ਪ੍ਰੋਗਰਾਮ, ਮੈਂ ਉਹਨਾਂ ਦੇ ਬਹੁਤ ਸਾਰੇ ਸਰਕਾਰ ਦੇ ਪ੍ਰੋਗਰਾਮ ਹੁਣ ਵੀ ਕਰਦੇ ਸੀ, ਸਾਡੇ ਜਿਹੜੇ ਆਰਟਿਸਟ ਨੇ ਹੁਣ ਵੀ ਕਰਦੇ ਨੇ।
ਇੱਕ ਮਿੰਟ ਭਾਈ, ਬਾਈਟ।
ਕੋਈ ਇੱਕ ਮਿੰਟ, ਹਨਾ? ਤੋ ਸੁਖਬੀਰ ਬਾਦਲ ਦੇ ਪ੍ਰੋਗਰਾਮ ਕਰਦਾ ਸੀ ਤੇ ਮੈਂ ਸਰ ਕਹੂੰਗਾ ਵੀ ਉਹ ਡਿਪਟੀ CM, ਹੋਰ ਮੈਂ ਹੁਣ ਉਹਦੇ ਰੋੜਾ ਮਾਰਦਾ ਮੈਂ? ਤੇ ਹੁਣ ਜਦੋਂ ਮੁੱਖ ਮੰਤਰੀ ਬਣ ਕੇ ਮੈਨੂੰ ਤਾਂ ਮੁੱਖ ਮੰਤਰੀ ਕਹਿ ਲੈਣ। ਓਏ ਇਹ ਕਮਲੇ ਨੇ, ਓਏ ਇਹ ਮਲੰਗ ਨੇ। ਸੁਖਬੀਰ ਬਾਦਲ ਦੀ ਯਾਰ ਕੋਈ ਗੱਲ ਛੱਡੋ, ਕੋਈ ਹੋਰ ਵਧੀਆ ਗੱਲ ਕਰੋ ਯਾਰ। ਛੱਡੋ ਪਰੇ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੰਦਬੁੱਧੀ ਹੈ, ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ।
ਅੱਜ ਤੁਸੀਂ ਉਦਘਾਟਨ ਬਹੁਤ ਵੱਡਾ ਕਰਨ ਜਾ ਰਹੇ ਹੋ, ਤਿੰਨ ਪੰਜਾਬ ਦੀਆਂ ਧੀਆਂ ਜਿਹੜੀਆਂ ਕ੍ਰਿਕਟ ਦੇ ਵਿੱਚ ਵਰਲਡ ਕੱਪ ਦੇ ਵਿੱਚ
ਇਹੋ ਜਿਹੀਆਂ ਗੱਲਾਂ ਪੁੱਛੋ ਨਾ, ਇਹੋ ਜਿਹੀਆਂ ਗੱਲਾਂ ਪੁੱਛੋ, ਸੁਖਬੀਰ ਬਾਦਲ ਦੀਆਂ ਗੱਲਾਂ ਵਿੱਚ ਪਾ ਕੇ ਸਾਰਾ ਮੂਡ ਹੀ ਖਰਾਬ ਕਰ ਦਿੱਤਾ।
ਹੋਏਗਾ ਕਿਸ ਤਰੀਕੇ ਨਾਲ? ਸਾਡੇ ਨਾਲ ਮੁੱਖ ਮੰਤਰੀ ਭਗਵੰਤ ਮਾਨ
ਆ ਫੋਟੋ ਕਰਾ ਲਓ ਜੀ ਕੁੜੀਆਂ ਨਾਲ।
ਨੇ ਔਰ ਨਿਰੀਖਣ ਜਿਹੜਾ ਹੈ ਸੜਕ ਦਾ ਕੀਤਾ ਗਿਆ ਔਰ
ਭਾਈ ਇੱਧਰ ਕੁੜੀਆਂ ਨੂੰ।
ਔਰ ਸਿੱਧੂ ਤੌਰ ਤੇ ਨਿਰੀਖਣ ਕੀਤਾ ਗਿਆ, ਉਸ ਦੇ ਵਿੱਚ ਗੁਣਵੱਤਾ ਜਿਹੜੀ ਹੈ ਚੰਗੀ ਲੱਗੀ ਹੈ।
ਓਕੇ ਜੀ।
ਮਾਨ ਸਾਹਿਬ, ਬੱਚਿਆਂ ਦੀ ਫੋਟੋ ਕਰਾਉਣੀ ਆ।
ਬੱਚਿਆਂ ਦਾ ਫੋਟੋਗ੍ਰਾਫ ਜਿਹੜੀ ਹੈ ਕਰਾ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਧੀਆਂ ਆ ਗਏ। ਨਿਰੀਖਣ ਜਿਹੜੀ ਉਹਨਾਂ ਨੂੰ ਕਰਵਾਈ ਜਾ ਰਹੀ ਹੈ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਕਿਸ ਤਰੀਕੇ ਨਾਲ ਗੁਣਵੱਤਾ ਜਿਹੜੀ